ਨਾਲ ਆ ਜਾਓ।
ਬਾਪੂ ਜੀ, ਓਏ, ਆਹ ਕੱਪੜੇ ਲੈ। ਚੱਕ ਲੈ। ਆਹ ਡਮਰੂ, ਹਾਂ, ਲੈ ਆ ਡਮਰੂ, ਲੈ ਆ।
ਤੇਰੀ ਜ਼ਿੰਦਗੀ ਬਣ ਗਈ।
ਇੱਥੇ ਬਿਠਾ, ਆ, ਇੱਥੇ ਬਿਠਾ, ਇੱਥੇ ਬਿਠਾ।
ਜਿਹੜੇ ਕੋ ਆਉਂਦਾ ਨਾ, ਆਪ ਹੀ ਫੜ ਕੇ ਲੈ ਆਉਂਦੇ। ਤੇ ਭਰਾਵਾ ਜਾਣ ਨਹੀਂ ਦਿੰਦਾ। ਇਹਦਾ ਚੱਲਿਆ, ਉਹਨੂੰ ਕਿਹਾ, "ਨਹੀਂ, ਇੱਥੇ ਰਹਿ, ਇੱਥੇ ਰਹਿ।"
ਇਹ ਦੇਖ ਹੁਣ
ਚੱਪਲਾਂ ਪਾ ਪੁੱਤ।
ਜ਼ਿੰਦਗੀ ਬਣ ਗਈ ਤੇਰੀ ਇੱਥੇ।
ਡਮਰੂ, ਚੱਪਲਾਂ ਪਾ।
ਬੰਦੇ ਤੇਰੇ ਨਾਲ ਤਕਾਲੀ ਸਵੇਰੇ ਜਿੱਦਾਂ ਮਰਜ਼ੀ ਧੱਕਾ ਜਿਹੜੇ ਦਿੰਦੇ ਆ ਉਹ ਰਿਆਸਤਾਂ ਵਾਲੇ ਇੱਥੇ ਰਹਿ ਰਹੇ ਆ, ਠੀਕ ਆ ਕਿ ਨਹੀਂ? ਤੇ ਇਹ ਤੇਰੀ ਲਾਈਫ ਜਿਹੜੀ ਜ਼ਿੰਦਗੀ ਵੱਧ ਗਈ, ਕਿੰਨੀ ਵੱਧ ਗਈ, ਪੂਰੀ ਜ਼ਿੰਦਗੀ ਹੁਣ ਅੱਗੇ ਤੂੰ ਜੀਏਗਾ, ਠੀਕ ਆ? ਇੰਨੀ ਸੇਵਾ ਮਾਤਾ ਪਿਤਾ ਨਹੀਂ ਕਰਦੇ ਜਿੰਨੀ ਇਹ ਕਰਦੇ ਆ, ਠੀਕ ਆ? ਕੋਈ ਨਹੀਂ, ਘਬਰਾਉਣਾ ਨਹੀਂ ਹੁਣ ਤੂੰ। ਆਹ ਦੇਖ ਕਿੱਦਾਂ ਦੇ ਤੇਰੇ ਵਰਗੇ ਸਾਰੇ ਇਹ, ਸਭ ਇੱਕੋ ਹੀ ਆ, ਠੀਕ ਆ ਨਾ?
ਭਾਜੀ, ਇਹ ਪਹਿਲਾਂ ਤਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਭਾਜੀ, ਕੇਸੋਪੁਰ ਪਿੰਡ ਤੋਂ ਹੀ? ਕੇਸੋਪੁਰ। ਇਹਨਾਂ ਦੇ ਅੱਗੇ ਪਿੱਛੇ ਕੋਈ?
ਕੋਈ ਨਹੀਂ।
ਅੱਛਾ, ਕੋਈ ਨਹੀਂ।
ਹਾਂਜੀ, ਮੇਰੇ ਘਰ ਦੇ ਨਾਲ ਹੀ ਘਰ ਆ, ਲੰਬੜਾਂ ਦਾ ਘਰ ਆ, ਪ੍ਰਤਾਪ ਸਿੰਘ ਨੂੰ ਜਾਣਦੇ ਕਰਤਾਰ ਹੋਣਾ।
ਹਾਂਜੀ, ਹਾਂਜੀ।
ਸਾਡਾ ਇੱਕੋ ਹੀ ਘਰ ਵਾ ਨਾਲ ਨਾਲ, ਲਾਗੇ ਲਾਗੇ।
ਅੱਛਾ ਜੀ।
ਇਹਨਾਂ ਦਾ ਘਰ ਜਸਟ ਥੋੜ੍ਹਾ ਜਿਹਾ ਫਰਕ ਦੇ ਨਾਲ ਸਾਡੇ ਨਾਲ।
ਹਾਂਜੀ।
ਠੀਕ ਆ ਨਾ, ਜਿੱਦਣ ਇਹ ਅੰਮ੍ਰਿਤਸਰੋਂ ਆਇਆ, ਲੰਬੜਦਾਰ ਸਾਹਿਬ ਸਾਡੇ ਨਾਲ, ਉਹ ਮੇਰੇ ਨਾਲ ਉਹਨਾਂ ਨੇ ਹੈਲਪ ਕੀਤੀ, ਕਿਉਂਕਿ ਮੈਂ ਪਾਰਟੀ ਨੂੰ ਵੀ ਬਿਲੋਂਗ ਕਰਦਾ, ਤੁਹਾਨੂੰ ਪਤਾ।
ਹਾਂ। ਹਾਂਜੀ।
ਇਸ ਕਰਕੇ ਉਹ ਕਹਿੰਦੇ, "ਸਰ, ਤੁਸੀਂ ਸਾਡੇ ਨਾਲ ਚੱਲੋ।" ਠੀਕ ਆ ਨਾ? ਇੱਥੇ ਪਹਿਲੇ ਉਹਨਾਂ ਤੋਂ ਕਰਾਇਆ ਆਪਣਾ ਘੁੰਮਣ ਸਾਹਿਬ ਤੋਂ।
ਹਾਂਜੀ।
ਠੀਕ ਆ ਨਾ? ਉਹ ਕਿਹਾ, "ਪ੍ਰਧਾਨ ਜੀ, ਤੁਸੀਂ ਲੈ ਕੇ ਜਾਓ।" ਠੀਕ ਆ ਨਾ? ਮੈਂ ਉੱਥੇ ਜਿਹੜੇ ਮੇਨ ਡਾਕਟਰ ਸਾਹਿਬ ਉਹਨਾਂ ਨੂੰ ਜਾ ਕੇ ਮਿਲੇ ਅੰਦਰ। ਸਾਰੇ ਪੇਸ਼ੈਂਟ ਛੱਡਣ ਤੋਂ ਪਹਿਲਾਂ ਇਹਨਾਂ ਨੂੰ ਚੈੱਕਅਪ ਕੀਤਾ ਉਹਨੇ ਡਾਕਟਰ। ਚੈੱਕਅਪ ਕਰਨ ਤੋਂ ਕਹਿੰਦੇ, "ਸਰ, ਇਹਦਾ ਨਾ ਵੀ ਆਹ ਆਪਾਂ ਚੈੱਕ ਕਰਾਂਗੇ, ਬਲਗਮ ਕਰਾਂਗੇ।" ਤੁਹਾਨੂੰ ਉਹਨੇ ਸਾਨੂੰ ਕਾਪੀਆਂ ਜੀ ਉਹ ਦਿੱਤੀਆਂ ਛੋਟੀ ਛੋਟੀਆਂ। ਦੇਣ ਤੋਂ ਬਾਅਦ ਦੇ ਵਿੱਚ ਉਹ ਤਕਰੀਬਨ ਤੀਜੇ ਦਿਨ ਇਹਦੀ ਰਿਪੋਰਟ ਮਿਲੀ।
ਟੀਬੀ ਨਿਕਲੀ।
ਹਾਂਜੀ।
ਅੱਛਾ ਭਾਜੀ, ਇਹਨਾਂ ਦੇ ਪਿਛੋਕੜ ਪਿੰਡ 'ਚ, ਘਰ ਚ ਕੌਣ ਆ ਮਤਲਬ ਇਹਨਾਂ ਦਾ?
ਘਰ ਦੇ ਵਿੱਚ ਸੀਗੇ ਜੀ।
ਪਿਛੋਕੜ ਤੁਹਾਡੇ ਪਿੰਡੋਂ ਆ ਰਹਿਣ ਵਾਲੇ?
ਇਹ ਸਾਡੇ ਪਿੰਡ ਦੇ ਪੱਕੇ ਬਸ਼ਿੰਦੇ ਆ।
ਅੱਛਾ ਜੀ।
ਤਿੰਨ ਭਾਈ ਸੀਗੇ।
ਅੱਛਾ ਜੀ।
ਮੈਂ ਤੁਹਾਨੂੰ ਦੱਸਦਾ, 82 ਤੋਂ 84 ਤਕਰੀਬਨ ਜਦੋਂ ਬਲੂ ਸਟਾਰ ਹੋਇਆ, ਮੈਂ ਪ੍ਰੈਜ਼ੈਂਟ ਉੱਥੇ ਸੀ ਅੰਮ੍ਰਿਤਸਰ।
ਅੱਛਾ, ਤੁਸੀਂ ਐਕਸ ਆਰਮੀ ਹੋ?
ਐਕਸ ਮੈਨ।
ਅੱਛਾ।
ਮੈਂ ਕੈਪਟਨ ਆਰਮੀ ਦਾ।
ਅੱਛਾ, ਅੱਛਾ।
ਤਾਂ ਮੇਰਾ ਕਹਿਣ ਦਾ ਮਤਲਬ, ਮੈਂ ਉੱਥੇ ਪ੍ਰੈਜ਼ੈਂਟ ਸੀ ਉਸ ਟਾਈਮ, ਮੈਂ ਇਹਦੇ ਕੋਲ ਜਾਂਦਾ, ਉਦੋਂ ਯੰਗ ਸੀਗੇ।
ਇਹ ਉੱਥੇ ਕੀ ਕਰਦੇ?
ਇਹ ਪਾਂਡੀਆਂ ਦਾ ਕੰਮ ਕਰਦੇ, ਉਹ ਜਿਹੜੇ ਗੱਠਾਂ ਗੁੱਠਾਂ ਬੰਨ੍ਹਦੇ ਆ।
ਅੱਛਾ, ਅੰਮ੍ਰਿਤਸਰ ਦੇ ਵਿੱਚ?
ਅੰਮ੍ਰਿਤਸਰ ਜਿੱਥੇ ਆਪਣਾ ਹੈ ਨਾ ਜਲਿਆਂਵਾਲਾ ਬਾਗ।
ਹਾਂਜੀ।
ਹੁਣ ਗੋਲਡਨ ਟੈਂਪਲ ਨੂੰ ਜਾਂਦੇ, ਕ੍ਰਿਸ਼ਨਾ ਮਾਰਕੀਟ ਬੜੀ ਮਸ਼ਹੂਰ ਹੈ।
ਹਾਂ।
ਜਿਹੜਾ ਉੱਥੇ ਪੈਕਿੰਗ ਹੁੰਦਾ ਜਿਹੜਾ ਸਮਾਨ ਆ ਨਾ ਜੀ, ਤੇ ਗਰਮ ਕੱਪੜੇ, ਉਹਨਾਂ ਦੀ ਪੈਕਿੰਗ ਕਰਦੇ ਆ।
ਹਾਂ।
ਐਕਸਪੋਰਟ ਹੁੰਦੇ ਆ।
ਹਾਂ।
ਉਹਨਾਂ ਪੈਕਿੰਗ ਕਰਦੇ ਆ।
ਇਹ ਪੈਕਿੰਗ ਕਰਦੇ ਆ।
ਅੱਛਾ, ਸਾਰੀ ਜ਼ਿੰਦਗੀ ਮਤਲਬ ਇਹ ਨਹੀਂ ਉੱਥੇ ਅੰਮ੍ਰਿਤਸਰ ਰਹੇ?
ਅੰਮ੍ਰਿਤਸਰ ਹੀ ਕੱਢੀ।
ਅੱਛਾ।
ਅੱਗੇ ਮੈਰਿਜ ਕੋਈ ਨਹੀਂ, ਅਨਮੈਰਿਡ ਹੈ।
ਵਿਆਹ ਨਹੀਂ ਕਰਾਇਆ?
ਕੁਛ ਨਹੀਂ ਹੈ। ਜਿਹੜਾ ਇਹਨਾਂ ਦਾ ਵੱਡਾ ਭਾਈ ਸੀਗਾ, ਉਹ ਪਾਪੜ ਬਾਜ਼ਾਰ ਦੇ ਵਿੱਚ ਮੀਆਂ ਬੀਬੀ ਦੋਨੇ ਹੀ ਸੀ।
ਉਹ ਵੀ ਅੰਮ੍ਰਿਤਸਰ?
ਅੰਮ੍ਰਿਤਸਰ ਹੀ, ਇਹਨਾਂ ਦੇ ਨਾਲ ਹੀ ਪਾਪੜ ਬਾਜ਼ਾਰ ਪੈਂਦਾ ਨਾਲ।
ਤੇ ਦੂਜਾ ਭਰਾ?
ਉਹ ਐਕਸਪਾਇਰਡ ਹੋ ਗਿਆ, ਜਿਹੜਾ ਵੱਡਾ ਪਹਿਲਾਂ।
ਉਹ ਇੱਥੇ ਪਿੰਡ ਸੀ।
ਜਿਹੜਾ ਵੱਡਾ ਹੋ ਗਿਆ, ਉਹ ਹੋ ਗਿਆ ਐਕਸਪਾਇਰਡ। ਇਹਨਾਂ ਦੀ ਜਿਹੜੀ ਉਹ ਭਰਜਾਈ ਸੀਗੀ, ਉਹ ਇੱਥੇ ਸਾਡੇ ਲੰਬੜਾਂ ਦੇ ਤਕਰੀਬਨ ਕੰਮ ਕਾਰ ਕਰਦੀ ਸੀ, ਰੋਟੀ ਪਾਣੀ ਖਾਣ ਵਾਸਤੇ, ਬਾਕੀ ਹੋਰ ਤਾਂ ਹੈ ਨਹੀਂ, ਰਿਆਸਤ ਜ਼ਮੀਨ ਜਾਇਦਾਦ ਹੈ ਨਹੀਂ ਸੀ ਕੋਈ। ਉਹ ਵੀ ਆ ਥੋੜ੍ਹਾ ਟਾਈਮ ਹੋ ਗਿਆ, ਐਕਸਪਾਇਰਡ ਹੋ ਗਈ। ਉਸ ਤੋਂ ਬਾਅਦ ਦੇ ਵਿੱਚ ਜਿਹੜਾ ਇਹਨਾਂ ਤੋਂ ਸੈਂਟਰ ਵਾਲਾ ਭਾਈ ਸੀਗਾ, ਉਹ ਘੋੜੇ ਦਾ ਕੰਮ ਕਰਦਾ ਸੀ।
ਅੱਛਾ ਜੀ, ਉਹ ਕਿੱਥੇ ਆ?
ਹੋ ਸਕਦਾ ਤੁਸੀਂ ਉਹ ਜਾਣਦੇ ਵੀ ਹੋਵੋ, ਇੱਥੇ ਗੜ ਵੀ ਲੈ ਕੇ ਆਉਂਦਾ ਹੁੰਦਾ ਸੀ ਕਈ ਵਾਰੀ, ਉਹ ਟਾਂਗਾ ਇੱਕ ਵਾਰੀ ਟਾਂਗੇ ਟੂੰਗੇ ਤੇ ਫਿਰ ਉਹ ਕਾਕੂ ਨਾਂ ਸੀ ਉਹਦਾ। ਠੀਕ ਆ ਨਾ ਜੀ? ਬਹੁਤ ਟਾਈਮ ਹੋ ਗਿਆ ਥੋੜ੍ਹਾ ਜਿਹਾ ਉਹਨੂੰ, ਮੈਨੂੰ 5-7 ਸਾਲ ਹੋ ਹੀ ਗਏ ਹੋਣੇ ਆ ਐਕਸਪਾਇਰਡ ਹੋਏ ਨੂੰ। ਉਹ ਐਕਸਪਾਇਰਡ ਹੋ ਗਿਆ। ਉਹ ਵੀ ਅਨਮੈਰਿਡ ਸੀਗਾ। ਇੱਕ ਸਿਰਫ ਇਹਨਾਂ ਦਾ ਵੱਡਾ ਭਾਈ ਮੈਰਿਡ ਸੀ। ਉਹਦੀਆਂ ਜਿਹੜੀਆਂ ਹੈਗੀਆਂ ਲੜਕੀਆਂ, ਕੋਈ ਹਿਮਾਚਲ 'ਚ ਵਿਆਹੀ ਹੋਈ ਆ, ਪਤਾ ਨਹੀਂ ਕੋਈ ਕਿੱਥੇ ਆ, ਦੋ ਆ ਕਿ ਤਿੰਨ ਆ।
ਅੱਛਾ, ਉਹਦੇ ਬੱਚੇ ਆ, ਉਹੀ ਲੜਕੀਆਂ।
ਉਹੀ ਹੈ, ਉਹਦੀਆਂ ਲੜਕੀਆਂ। ਬਾਕੀ ਇਹ ਵੀ ਅਨਮੈਰਿਡ ਹੈ, ਉਹ ਸੈਂਟਰ ਵਾਲਾ ਵੀ ਅਨਮੈਰਿਡ ਸੀਗਾ। ਇਹ ਇੱਥੇ ਕ੍ਰਿਸ਼ਨਾ ਮਾਰਕੀਟ ਦੇ ਵਿੱਚ 40 ਸਾਲ ਹੋ ਗਏ।
ਬਾਬਾ, ਕਿਵੇਂ ਆ? ਠੀਕ ਆ? ਚੜ੍ਹਦੀ ਕਲਾ?
ਇੱਥੇ ਆ ਕੇ ਉਮੀਦ ਆ ਗਈ, ਆ ਗਈ।
ਹੈਂ?
ਇੱਥੇ ਆ ਕੇ ਉਮੀਦ ਆ ਗਈ।
ਕੀ ਆ ਗਈ?
ਉਮੀਦ ਆ ਗਈ।
ਉਮੀਦ ਆ ਗਈ?
4 ਦਿਨ।
ਜ਼ਿੰਦਗੀ ਬਣ ਗਈ ਵੀ ਕਹਿੰਦਾ।
4 ਦਿਨ ਤੋਂ ਕੀ?
ਜ਼ਿੰਦਗੀ ਬਣ ਸ਼ੁਰੂ ਤੇ ਹੋ ਗਈ।
ਉਹ ਤੂੰ ਏਦਾਂ ਨਾ ਕਰ ਯਾਰ।
ਕਾਹਤੋਂ ਏਦਾਂ?
ਇਹ ਦੇਖੋ, ਇਹ ਦੇਖੋ ਕਿ ਕਿੰਨੇ ਕਿੰਨੇ ਤੇਰੇ ਤੋਂ ਵੀ ਜ਼ਿਆਦੇ ਜ਼ਿਆਦੇ ਆ ਉਹਨਾਂ ਦੀ ਦੇਖ ਹੈਲਪ ਕਰਦੇ ਉਹ ਹਰ ਇੱਕ ਚੀਜ਼।
ਉੱਥੇ ਕੀ ਕਰਦਾ ਰਹੇ ਅੰਮ੍ਰਿਤਸਰ? ਗੋਲਡਨ ਟੈਂਪਲ ਲਾਗੇ, ਦਰਬਾਰ ਸਾਹਿਬ ਲਾਗੇ ਰਹੇ?
ਹਾਂ, ਗੰਢਾਂ ਪੈਕ ਕਰਦੇ ਕੱਪੜੇ।
ਅੰਮ੍ਰਿਤਸਰ ਚ ਤੁਸੀਂ?
ਅੰਮ੍ਰਿਤਸਰ, ਉੱਧਰ ਮੇਰਾ ਬਚਪਨ ਹੀ ਬੀਤ ਗਿਆ।
40-45 ਸਾਲ ਹੋ ਗਏ ਜੀ।
ਅੱਛਾ।
ਇੰਨੀ ਹੋ ਗਈ। ਆਹ ਦੇਖੋ, ਇਹਨਾਂ ਦਾ ਦੱਸਦੇ ਸੀ ਉਹ ਜਿੰਨੇ ਵੀ ਇਹਦੀ ਇੰਨੀ ਸਿਫਤ ਕਰ ਰਹੇ ਉਹ ਜਿਹੜੇ ਸੀ, ਜਿੱਥੋਂ ਅੱਜ ਅੰਮ੍ਰਿਤਸਰੋਂ ਹੀ ਆਏ ਸਿੱਧੇ ਆਪਾਂ।
ਅੱਛਾ, ਅੰਮ੍ਰਿਤਸਰੋਂ ਲੈ ਕੇ ਆਏ।
ਇਹਦਾ ਲੈਣ ਦੇਣ ਮੇਰੇ ਕੋਲ ਪਿਆ ਜੀ।
ਹਾਂਜੀ।
ਤਕਰੀਬਨ 15, 15,500 ਰੁਪਏ ਮੇਰੀ ਜੇਬ 'ਚ ਗਿਆ।
ਅੱਛਾ ਜੀ।
ਇਹਦਾ ਲੈਣ ਦੇਣ ਆ। ਇੰਨਾ ਇਮਾਨਦਾਰ ਇਹਦਾ ਬੰਦੇ ਦਾ ਦੱਸਿਆ, ਕਿਉਂਕਿ ਆਪਾਂ ਇਹਦੇ ਨਾਲ ਨਾਲ ਥੋੜ੍ਹੇ ਰਹੇ ਆ।
ਹਾਂ।
ਇਹਦਾ ਫੋਨ ਹੁਣ ਬੰਦ ਆ ਜਿਹੜਾ ਇਹਦੇ ਕੋਲ ਆ। ਇਹਦੇ ਨਾਲ ਜਿੱਦਣ ਇਹ ਅੰਮ੍ਰਿਤਸਰੋਂ ਆਇਆ, ਇਹਦੇ ਨਾਲ ਸੰਪਰਕ ਕਰਨ ਦੀ ਲੋੜ ਉਹ ਨਹੀਂ ਕੀਤੀ, ਕੀਤਾ ਉਹ ਨਹੀਂ, ਜਿਹੜੇ ਇਹਦੇ ਨਾਲ ਕੰਮ ਕਰਦੇ ਸੀ। ਉਹ ਲਾਰਿਆਂ ਨੇ ਵੀ ਕੀਤਾ। ਇਹਦਾ ਫੋਨ ਜਦ ਬੰਦ ਹੀ ਉਹ ਨਹੀਂ ਹੋ ਰਿਹਾ। ਕਹਿੰਦੇ ਜੀ ਅੱਜ ਵੀ ਅਸੀਂ ਕਰਦੇ ਸੀ। ਮੈਂ ਕਿਹਾ ਜੀ ਇਹਦਾ ਫੋਨ ਤਾਂ ਹੈਗਾ, ਨਾ ਇਹਦੇ 'ਚ ਸਿਮ ਆ, ਨਾ ਕੋਈ ਵੀ ਉਹ ਨਹੀਂ। ਇੱਦਾਂ ਦਾ ਬੰਦਾ ਕਹਿੰਦੇ 40-45 ਸਾਲ ਹੋ ਗਏ ਸੇਵਾ ਕਰਦਿਆਂ ਨੂੰ, ਇੱਦਾਂ ਦਾ ਬੰਦਾ ਇਮਾਨਦਾਰ। ਜਾਨਵਰਾਂ ਤੱਕ ਜਿਹੜੇ ਕੁੱਤੇ ਆ ਨਾ, ਉਹਨਾਂ ਨੂੰ ਇਹ ਬ੍ਰੈਡ ਦੁੱਧ ਪਾਉਂਦਾ ਰਿਹਾ। ਆਪਣਾ ਖਾਣ ਤੋਂ ਇਲਾਵਾ ਉਹਨਾਂ ਨੂੰ ਬ੍ਰੈਡ ਤੇ ਇਹ ਦੁੱਧ, ਕਹਿੰਦੇ ਇੰਨੀ ਇੰਨੀ ਇਹਦੀ ਖੁਰਾਕ ਸੀਗੀ, ਜਿਹੜੀ ਆਪਣਾ ਤਾਂ ਖਾਣਾ ਹੀ ਉਹਨਾਂ ਵਾਸਤੇ ਅਲੱਗ ਲਿਆਉਂਦਾ ਸੀ ਇਹ ਬੰਦਾ।
ਜਿਹੜੇ ਪੈਸੇ ਤੇ ਲੱਗਣੀ, ਉਹ ਗੱਦਾਰੀ ਕਰ ਗਿਆ ਮੈਨੂੰ।
ਕੁਛ ਨਹੀਂ ਬਚਾਇਆ ਜੀ ਇਹਨੇ। ਸਿਰਫ ਉਹੀ।
ਪੈਸੇ ਦਿੰਦਾ ਰਿਹਾ। ਭਰਾ, ਵੱਡੇ ਭਰਾ ਦਾ ਇਲਾਜ ਕਰਾਇਆ ਮੈਂ।
ਅੱਛਾ, ਉਹਦਾ ਵੀ ਇਲਾਜ ਕਰਾਇਆ?
ਹਾਂਜੀ। ਭਰਜਾਈ ਦਾ ਵੀ ਸੰਸਕਾਰ ਮੈਂ ਹੀ ਕੀਤਾ।
ਹੈਂ, ਉੱਥੇ ਉਹਨਾਂ ਦੇ ਬੱਚੇ ਨਹੀਂ ਸੀਗੇ?
ਹਾਂ।
ਉਹਨਾਂ ਦੇ ਬੱਚੇ ਨਹੀਂ ਸੀ?
ਇੱਥੇ ਹੀ ਸੀਗੇ, ਇੱਥੇ ਹੀ ਬੱਚੇ। ਤੇ ਭਰਜਾਈ ਦਾ ਵੀ ਇੱਥੇ ਕੀਤਾ।
ਉਹ ਬੱਚੇ ਕਿੱਥੇ ਆ?
ਕਿਹੜੇ ਉਹਨਾਂ ਦੇ ਆ ਨਾ।
ਉਹ ਕਿੱਥੇ ਆ?
ਇਹ ਭਤੀਜੀਆਂ ਦੇ। ਇਹ ਆ ਗਏ ਉਹ। ਹੈਂ।
ਅੱਛਾ, ਉਹ ਨਹੀਂ ਦੇਖਦੇ, ਪੁੱਛਦੇ?
ਹਾਂ। ਤੇ ਪੈਸੇ ਪੂਸੇ ਦਿੱਤੇ ਨੇ ਖਰਚੇ, ਉਹਨਾਂ ਨੂੰ ਇਲਾਜ ਕਰਾਇਆ, ਭਰਾ ਦਾ ਵੀ ਸਭ।
ਜਿੰਨਾ ਚਿਰ ਚੱਲਦੀਆਂ ਸੀ, ਹੈ ਨਾ ਬਾਬਾ?
ਕਰਾਇਆ, ਹਾਂ।
ਇਹਨੇ ਲਾਸਟ ਸਟੇਜ ਜਿਹੜੀ ਆ ਨਾ, ਹਾਂ। ਜਿਹੜੀਆਂ ਇਹਦੀਆਂ ਭਤੀਜੀਆਂ, ਉਹ ਜਿਹੜੀ ਤੁਹਾਨੂੰ ਅੰਦਰ ਮੈਂ ਦੱਸੀ ਕਹਾਣੀ, ਉਹ ਚੱਕਰ 'ਚ ਪਈਆਂ ਜੀਂਦੇ ਜੀ ਆਪਾਂ ਉਹ ਆਧਾਰ ਕਾਰਡ ਨਹੀਂ ਸੀ ਇਹਦਾ, ਆਧਾਰ ਕਾਰਡ ਵੀ ਲਿਆਂਦਾ ਨਾਲ।
ਅੱਛਾ, ਇਹਦਾ ਕੋਈ ਘਰ ਹੋਣਾ ਹੈ ਨਾ ਜੀ?
ਉੱਥੇ ਇੱਕ ਕਮਰਾ ਦਿੱਤਾ ਹੋਇਆ ਸੀ ਇਹਨੂੰ ਉੱਪਰ।
ਅੰਮ੍ਰਿਤਸਰ?
ਅੰਮ੍ਰਿਤਸਰ ਦੂਜੀ ਤੀਜੀ ਮੰਜ਼ਿਲ ਦੇ ਵਿੱਚ ਰਹਿੰਦਾ ਸੀ। ਉੱਥੋਂ ਇਹਦੇ ਆਹ ਕੱਪੜੇ ਕੁੱਪੜੇ ਲਿਆਂਦੇ ਵਗੈਰਾ, ਬਾਕੀ
ਉਹ ਕਮਰਾ ਤਾਂ ਕਿਰਾਏ ਦਾ ਹੀ ਹੋਣਾ ਨਾ
ਉਹਨਾਂ ਦਾ ਹੀ ਸੀ, ਕਿਰਾਏ ਦਾ ਹੀ ਸੀ। ਤੇ ਮੇਰਾ ਕਹਿਣ ਦਾ ਮਤਲਬ ਹੈ ਵੀ ਉਹ ਜਿਹੜੀਆਂ ਵੀ ਇਹਦੇ ਜੀਂਦੇ ਜੀ ਆਪਾਂ ਲਿਖਤੀ ਕਰ ਦਿੱਤੀ।
ਹਾਂ, ਸਭ ਕੁਝ ਬਸ ਆਹੀ ਕੁਝ ਰਹਿ ਗਿਆ।
ਸਭ ਕੁਝ ਇਹੀ ਰਹਿ ਗਿਆ। ਜੋ ਜਿੱਲੇ ਮਰਨ ਵਾਲਾ ਸੀ, ਉਸਲੇ ਕੋਈ ਨਹੀਂ ਆਇਆ। ਮਰ ਵੀ ਜਾਂਦਾ, ਕਿਸੇ ਨੇ ਨਹੀਂ ਪੁੱਛਣਾ ਲੈ ਕੇ। ਆ ਤਾਂ ਇਹ ਤੁਹਾਡੇ ਨਾਲ ਹੁਣ ਗੱਲ ਕਰਦਾ, ਇਹ ਤਾਂ ਬਿਲਕੁਲ ਹੀ ਗੱਲ ਹੀ ਨਹੀਂ, ਤੁਰਿਆ ਨਹੀਂ ਜਾਂਦਾ ਸੀ, ਇਹ ਤਾਂ ਕੋਈ ਮਰੇ ਉਹਨੂੰ ਲੈ ਕੇ ਗਏ ਅਸੀਂ।
ਹਾਂਜੀ ਸੰਗਤ ਜੀ, ਇਹ ਕੇਸ ਜਿਹੜੇ ਇੱਦਾਂ ਦੇ ਆਏ ਆ, ਕਾਫੀ ਕੇਸ ਜਿਹੜੇ ਸਾਡੇ ਕੋਲ ਆਉਂਦੇ ਆ। ਸਾਡਾ ਇਹੀ ਵੀਡੀਓ ਬਣਾਉਣ ਦਾ ਇਹੀ ਆ ਮਕਸਦ ਹੁੰਦਾ ਵੀ ਜਦੋਂ ਤੱਕ ਤਾਂ ਸਾਡੀਆਂ ਚੱਲਦੀਆਂ, ਉਦੋਂ ਤੱਕ ਤਾਂ ਸਾਡੇ ਸਾਰੇ ਨਾਲ ਹੁੰਦੇ। ਜਦੋਂ ਅਸੀਂ ਕੰਮ ਕਰਨ ਦੇ ਯੋਗ ਹੁੰਦੇ ਆ, ਜਦੋਂ ਤੱਕ ਤਾਂ ਅਸੀਂ ਕੰਮ ਕਰਦੇ ਆ, ਤੇ ਸਾਡੇ ਰਿਸ਼ਤੇਦਾਰ ਵੀ, ਸਾਡੇ ਸਾਕ ਸੰਬੰਧੀ ਸਾਰੇ ਸਾਡੇ ਨਾਲ। ਪਰ ਸਮਾਂ ਇੱਦਾਂ ਦਾ ਖਰਾਬ ਆ ਰਿਹਾ, ਅਸੀਂ ਦੇਖਦੇ ਜਾ ਰਹੇ ਹਾਂ ਵੀ ਜਦੋਂ ਤਾਂ ਇਹੋ ਜਿਹੀ ਬਜ਼ੁਰਗ ਅਵਸਥਾ 'ਚ ਆ ਜਾਂਦੇ ਆ ਤੇ ਆਪਣਿਆਂ ਨੇ ਤਾਂ ਕਈ ਤਾਂ ਹੁਣ ਆਪਣੇ ਸਾਥ ਛੱਡਣ ਲੱਗ ਪਏ ਆ, ਜਿਹੜੇ ਆਪਣੇ ਮਾਂ-ਬਾਪ ਦਾ ਵੀ ਸਾਥ ਛੱਡਣ ਲੱਗ ਪਏ ਆ। ਚਾਚੇ ਭਤੀਜੀਆਂ ਨੇ, ਭਤੀਜੇ ਭਤੀਜੇ ਨੇ, ਭਤੀਜੀਆਂ ਨੇ, ਭਤੀਜੇ ਤਾਂ ਛੱਡਣਾ ਹੀ ਛੱਡਣਾ, ਤੇ ਪਰ ਕੋਈ ਆਪਣੇ ਵੀ ਸਾਥ ਛੱਡ ਰਿਹਾ। ਤੇ ਹੁਣ ਇਹ ਬਜ਼ੁਰਗਾਂ ਦਾ ਤੁਸੀਂ ਹਾਲ ਦੇਖਦੇ ਆ, ਵਿਆਹ ਨਹੀਂ ਕਰਾਇਆ, ਆਪਣੇ ਬੱਚੇ ਨਹੀਂ ਸੀਗੇ, ਕਰਾਇਆ ਇੱਕ ਭਰਾ ਨੇ ਕਰਾਇਆ, ਉਹਦੇ ਨਿਆਣੇ ਹੈਗੇ ਆ। ਤੇ ਚਲੋ ਉਹਨਾਂ ਦੀਆਂ ਆਪਾਂ ਉਹਨਾਂ ਨੂੰ ਨਹੀਂ ਕਹਿ ਸਕਦੇ ਆ, ਕਿਉਂਕਿ ਇਹਨਾਂ ਨੇ ਆਪਣੀ ਜਿਹੜੀ ਲਾਈਫ ਜ਼ਿੰਦਗੀ ਨਹੀਂ ਦੇਖੀ, ਉਹੀ ਕਮਾ ਲਿਆ ਹੋਣਾ, ਉਹੀ ਉੱਥੇ ਖਾ ਲਿਆ ਹੋਣਾ, ਤੇ ਕੋਈ ਜ਼ਿੰਦਗੀ ਦੇ ਵਿੱਚ ਜਿਹੜਾ ਕੋਈ ਇਹੋ ਜਿਹਾ ਨਹੀਂ ਕੀਤਾ ਵੀ ਏਮ ਵੀ ਵਿਆਹ ਕਰਾ ਲਈਏ। ਵਿਆਹ ਕਰਾਉਣ ਦਾ ਸੋਚਿਆ ਹੀ ਨਹੀਂ ਬਾਬਾ? ਸੋਚਿਆ ਹੀ ਨਹੀਂ। ਅੱਛਾ ਜੀ।
ਵਿਆਹ ਕਰਾਉਣ ਜੋਗੇ ਸੀਗੇ ਨਹੀਂ।
ਹੈਂ?
ਵਿਆਹ ਕਰਾਉਣ ਜੋਗੇ ਸੀਗੇ ਨਹੀਂ।
ਸੀਗੇ ਨਹੀਂ?
ਹਾਂਜੀ।
ਕਿੰਨੀ ਤਨਖਾਹ ਦਿੰਦੇ ਸੀ ਉਹ?
ਉਹ ਤੇ ਠੇਕਾ ਹੀ ਸੀਗਾ।
ਇਹ ਤਾਂ ਦਿਹਾੜੀ ਹੈ ਜੀ। ਜਿੰਨੀਆਂ ਗੱਠਾਂ ਬੰਨ੍ਹ ਲਈਆਂ ਉਹਦੇ ਪਤਾ ਨਹੀਂ ਗੱਠ ਦੇ ਕਿੰਨੇ ਪੈਸੇ ਦਿੰਦੇ, ਉਹ ਨਹੀਂ ਪਤਾ ਹੋਣਾ।
5-6 ਰੁਪਏ ਦੀ।
ਜਿਹੜੀ ਉਹ ਸੀਲ ਕਰਦੇ ਜਿੱਦਾਂ ਬੋਰੀ ਦੀਆਂ ਭਰੀਆਂ ਨਹੀਂ ਕਰਦੇ ਆਪਾਂ ਪੈਕ, ਉਦਾਂ ਪੈਕ ਕਰਨ ਦੀ ਇੱਕ ਗੱਠ ਦੇ 5 ਰੁਪਈਏ ਦਿੰਦੇ ਕਿ 50 ਰੁਪਈਏ ਦਿੰਦੇ ਕਿ 20 ਦਿੰਦੇ।
5-6 ਵੀ ਸੀਗੀ, 7।
ਪਰ ਹੁਣ ਜਿਹੜੇ ਹਾਲਾਤ, ਟੀਬੀ ਹੋ ਚੁੱਕੀ ਆ, ਬਿਮਾਰੀ ਨੇ ਜਿਹੜਾ ਸਰੀਰ ਖਾ ਲਿਆ, ਬਿਮਾਰੀਆਂ ਲੱਗ ਰਹੀਆਂ, ਉਮਰ ਦੇ ਵਿੱਚ ਬਿਮਾਰੀਆਂ ਵੀ ਲੱਗਣੀਆਂ। ਤੇ ਹੁਣ ਜਿਹੜਾ ਗੋਰਾ ਆਸਰਾ ਸੇਵਾ ਘਰ ਦੇ ਵਿੱਚ ਲਿਆਂਦਾ ਹੈ, ਕੈਪਟਨ ਸਾਹਿਬ ਲੈ ਕੇ ਆਏ ਆ। ਇੱਥੇ ਜਿਹੜਾ ਇਹ ਸੇਵਾ ਘਰ ਆ, ਇੱਥੇ ਹਰੇਕ ਨੂੰ ਜਿਹੜੀ ਲਵਾਰਸ ਆ, ਅਨਾਥ ਆ, ਜਿਹਦਾ ਅੱਗੇ ਪਿੱਛੇ ਕੋਈ ਨਹੀਂ ਹੈਗਾ, ਉਹਦਾ ਇਹ ਸੇਵਾ ਘਰ ਆ, ਜਿਹੜਾ ਬਾਬਾ ਦੀਪ ਸਿੰਘ ਜੀ ਦੀ ਕਿਰਪਾ ਦੇ ਨਾਲ ਜਿਹੜਾ ਇਹ ਗੋਰਾ ਆਸਰਾ ਸੇਵਾ ਘਰ ਚਲਾਇਆ ਜਾ ਰਿਹਾ।
ਕਿਉਂਕਿ ਅਸੀਂ ਕੌਣ ਹੁੰਨੇ ਚਲਾਉਣੇ ਵਾਲੇ, ਇਹ ਬਾਬਾ ਦੀਪ ਸਿੰਘ ਦੀ ਕਿਰਪਾ ਹੀ ਹੈ। ਸਾਨੂੰ ਆਪ ਨਹੀਂ ਪਤਾ ਇਹ ਕਿਵੇਂ ਚੱਲ ਰਿਹਾ, ਕਿਵੇਂ ਇਹ ਕਾਰਜ ਹੋ ਰਹੇ ਆ। ਗੁਰੂ ਸਾਹਿਬ ਆਪ ਕਿਰਪਾ ਕਰ ਰਹੇ ਆ ਤੇ ਇਹੋ ਜਿਹੇ ਕਾਰਜ ਹੋ ਰਹੇ ਆ। 108 ਦੇ ਲਗਭਗ ਲਵਾਰਸ ਅਨਾਥ ਬਜ਼ੁਰਗ ਬੱਚੇ ਸਾਡੇ ਕੋਲ ਰਹਿ ਰਹੇ ਆ ਤੇ ਹੁਣ ਵੱਧ ਵੀ ਗਈ ਗਿਣਤੀ ਪਰਸੋਂ ਚੌਥ ਦੀ। ਤੇ ਬਾਕੀ ਧੰਨਵਾਦ ਸਾਰੀ ਸੰਗਤ ਦਾ। ਇਹ ਵੀਡੀਓ ਸਾਡਾ ਇਹੀ ਹੁੰਦਾ, ਜ਼ਰੂਰ ਪਹੁੰਚਾਇਆ ਕਰੋ ਗਾਂਹ। ਆਉਣ ਵਾਲੇ ਸਮੇਂ ਦੇ ਵਿੱਚ ਸ਼ਾਇਦ ਕੋਈ ਇਸ ਵੀਡੀਓ ਵੱਲ ਦੇਖ ਕੇ ਕਿਸੇ ਦੇ ਦਿਮਾਗ 'ਚ ਆਵੇ ਵੀ ਆਉਣ ਵਾਲਾ ਸਮਾਂ ਜਿਹੜਾ ਵੀ ਕਿੱਦਾਂ ਦਾ ਹੋਊਗਾ, ਗਾਂਹ ਬੰਦੇ ਜ਼ਰੂਰ ਸੋਚਣਗੇ ਜ਼ਰੂਰ ਵੀ ਹਨਾ। ਤੇ ਬਾਕੀ ਪ੍ਰਮਾਤਮਾ ਤੇ ਜ਼ਰੂਰ ਭਰੋਸਾ ਰੱਖਿਆ ਕਰੋ, ਅਰਦਾਸ ਬੇਨਤੀ ਕਰਿਆ ਕਰੋ, ਗੁਰੂ ਸਾਹਿਬ ਦੇ ਚਰਨਾਂ 'ਚ ਸਰਬੱਤ ਦਾ ਭਲਾ ਮੰਗਿਆ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।